ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਧਰਮਿੰਦਰ ਕੱਕੀ। ਆ ਤੁਸੀਂ ਮੇਰੇ ਪਿੱਛੇ ਖੁਦ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮਹਾ ਰਿਸ਼ੀ ਵਾਲਮੀਕ ਜੀ ਦੀ ਮੂਰਤੀ ਹੈ ਜਿਹੜੀ ਉਹ 2020 ਤੋਂ ਇੱਥੇ ਸਥਾਪਿਤ ਕੀਤੀ ਹੋਈ ਹੈ ਔਰ ਇਹ ਮਹਾ ਜਿਹੜੀ ਮੂਰਤੀ ਲੱਗੀ ਹੋਈ ਹੈ, ਇਸ ਦੇ ਨਾਲ ਬਹੁਤ ਛੇੜਛਾੜ ਹੋਈ ਹੈ ਤੇ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ। ਥੋੜੀ ਹੀ ਜਗ੍ਹਾ ਜੋ ਮਹਾਵੀਰ ਵਾਲਮੀਕ ਜੀ ਦੀ ਇਸ ਸਮਾਧੀ ਨੂੰ ਦਿੱਤੀ ਹੋਈ ਸੀ ਔਰ ਇਸ ਮੂਰਤੀ ਨੂੰ ਇੱਥੋਂ ਪ੍ਰਸ਼ਾਸਨ ਵੱਲੋਂ ਪੱਟਿਆ ਗਿਆ ਅਤੇ ਜੋ ਵਾਲਮੀਕ ਸਮਾਜ ਹੈ ਉਹਨਾਂ ਨਾਲ ਨਜਾਇਜ਼ ਧੱਕਾ ਕੀਤਾ ਗਿਆ ਹੈ ਪ੍ਰਸ਼ਾਸਨ ਵੱਲੋਂ। ਔਰ ਜਾਣਦੇ ਹਾਂ ਇਹਨਾਂ ਤੋਂ ਵੀ ਇਹ ਧੱਕਾ ਕਿਹਨੇ ਕੀਤਾ ਔਰ ਕੌਣ-ਕੌਣ ਲੋਕ ਸੀ ਜਿਹੜੇ ਇੱਥੋਂ ਮੂਰਤੀ ਪੱਟ ਕੇ ਲੈ ਕੇ ਗਏ ਹੈ। ਇਹ ਤੁਸੀਂ ਖੁਦ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੇ ਭਗਵਾਨ ਵਾਲਮੀਕ ਜੀ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ ਅਤੇ ਬੇਅਦਬੀ ਕੀਤੀ ਗਈ ਹੈ। ਔਰ ਇਸ ਬੇਅਦਬੀ ਨੂੰ ਕਰਨ ਦੇ ਲਈ ਇੱਕ ਇਧਰਲੇ ਪਾਸੇ ਯੂਨੀਵਰਸਿਟੀ ਦੀ ਜੋ ਦੀਵਾਰ ਸੀ, ਉਸ ਦੀਵਾਰ ਨੂੰ ਵੀ ਪ੍ਰਸ਼ਾਸਨ ਵੱਲੋਂ ਢਾਹ ਕੇ ਮੂਰਤੀ ਨੂੰ ਚੋਰੀਓਂ ਲਿਜਾਇਆ ਜਾ ਰਿਹਾ ਸੀ, ਕਿਉਂਕਿ ਜੋ ਭਗਵਾਨ ਵਾਲਮੀਕ ਜੀ ਦੇ ਸਮਰਥਕ ਸਨ ਉਹਨਾਂ ਨੂੰ ਪਿੱਛੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਰੋਕ ਲਿਆ ਗਿਆ ਔਰ ਅੰਡਰਗਰਾਉਂਡ ਇਸ ਰਾਸਤੇ ਨੂੰ ਬਿਲਕੁਲ ਢਾਹ ਕੇ ਇੱਥੋਂ ਦੀ ਮੂਰਤੀ ਨੂੰ ਬਾਹਰ ਲਿਜਾਇਆ ਗਿਆ। ਔਰ ਬਾਹਰ ਲਿਜਾਣ ਤੋਂ ਬਾਅਦ ਇੱਕ ਪਰੇ ਵਾਲਮੀਕ ਜੀ ਦਾ ਮੰਦਿਰ ਬਣਿਆ ਹੋਇਆ, ਜਿੱਥੇ ਕਿ ਇਸ ਮੂਰਤੀ ਨੂੰ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਔਰ ਜਦੋਂ ਪਬਲਿਕ ਨੂੰ ਪਤਾ ਚੱਲਿਆ, ਉਸ ਤੋਂ ਬਾਅਦ ਪਬਲਿਕ ਨੇ ਜਦੋਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ, ਪ੍ਰਸ਼ਾਸਨ ਨੇ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਲਾਠੀ ਚਾਰਜ ਕਰ ਦਿੱਤਾ ਗਿਆ। ਔਰ ਇਸ ਲਾਠੀ ਚਾਰਜ ਦੇ ਵਿੱਚ ਕਈ ਲੋਕ ਘਾਇਲ ਅਤੇ ਜ਼ਖਮੀ ਹੋਏ ਔਰ ਭਗਵਾਨ ਵਾਲਮੀਕ ਜੀ ਦੀ ਮੂਰਤੀ ਨੂੰ ਇੱਕ ਘਟੀਆ ਜਗ੍ਹਾ ਦੇ ਉੱਪਰ ਸਿੱਟ ਕੇ ਔਰ ਇੱਕ ਰੇਹੜੀ ਦੇ ਵਿੱਚ ਲਿਜਾਇਆ ਗਿਆ, ਜੋ ਕਿ ਨਗਰ ਕੌਂਸਲ ਦੀ ਰੇਹੜੀ ਸੀ, ਜਿਸ ਦੇ ਵਿੱਚ ਕੂੜਾ ਵਗੈਰਾ ਪਾਇਆ ਜਾਂਦਾ ਸੀ ਔਰ ਉਸ ਦੇ ਨਾਲ ਲਿਜਾਇਆ ਗਿਆ। ਔਰ ਉਸ ਤੋਂ ਬਾਅਦ ਜਦੋਂ ਪਬਲਿਕ, ਜੋ ਕਿ ਭਗਵਾਨ ਵਾਲਮੀਕ ਜੀ ਦੇ ਸਮਰਥਕ ਸਨ, ਭਗਵਾਨ ਵਾਲਮੀਕ ਜੀ ਦੇ ਵਾਲਮੀਕੀ ਸਨ, ਉਹਨਾਂ ਵੱਲੋਂ ਉਸ ਮੂਰਤੀ ਨੂੰ ਲਿਆ ਕੇ ਇੱਥੇ ਦੁਬਾਰਾ ਸਥਾਪਿਤ ਕੀਤਾ ਗਿਆ ਹੈ। ਔਰ ਇਸ ਜੋ ਕਿ ਵਾਲਮੀਕ ਸਮਾਜ ਦੇ ਲੋਕ ਨੇ, ਉਹਨਾਂ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਠੇਕੇਦਾਰ ਅਤੇ ਨਗਰ ਕੌਂਸਲ ਮੌੜ ਦੇ ਈਓ ਅਤੇ ਜੇਈ ਤੇ ਐਸਡੀਐਮ ਮੌੜ ਦੇ ਉੱਪਰ ਆਰੋਪ ਲਾਏ ਗਏ ਨੇ ਕਿ ਇਹਨਾਂ ਵੱਲੋਂ ਇਹ ਤਸ਼ੱਦਦ ਕੀਤਾ ਗਿਆ ਔਰ ਮੂਰਤੀ ਨਾਲ ਛੇੜਛਾੜ ਇਹਨਾਂ ਵੱਲੋਂ ਕੀਤੀ ਗਈ ਹੈ। ਕੈਮਰਾਮੈਨ ਸਤੀਸ਼ ਦੇ ਨਾਲ ਧਰਮਿੰਦਰ ਕੱਕੀ, ਮੌੜ ਮੰਡੀ, DainikSavera TV। ਮੇਰੇ ਨਾਲ ਮਨਦੀਪ ਜੀ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਆ ਵੀ ਜਿਹੜੀ ਬੇਅਦਬੀ ਹੋਈ ਹੈ ਮੂਰਤੀ ਦੀ, ਉਹ ਕਿਹਨੇ ਕੀਤੀ ਹੈ ਔਰ ਕਿਉਂ ਹੋਈ?
ਇਹ ਜੀ ਕਰਨੈਲ ਪ੍ਰਧਾਨ, ਈਓ ਜੀ ਤੇ ਆਪਣਾ ਆਪਣਾ ਐਸਡੀਐਮ ਦਫ਼ਤਰ ਵਾਲੇ, ਤੇ ਇਹਨਾਂ ਨੇ ਬਹੁਤ ਧੱਕਾ ਕਰਿਆ ਜੀ ਸਾਡੇ ਸਮਾਜ ਨਾਲ।
ਸਾਡੀ ਮੂਰਤੀ ਨਾਲ ਬਹੁਤ ਛੇੜਛਾੜ ਕਰੀ ਹੈ, ਸੱਬਲਾਂ ਨਾਲ ਭੰਨ ਕੇ ਗੰਦੀ ਰੇਹੜੀ ਤੇ ਲੈ ਕੇ ਗਏ ਕਾਲਜ ਵਿੱਚ ਦੀ ਜੀ। ਇਹਨਾਂ ਨੇ ਬਹੁਤ ਧੱਕਾ ਕਰਿਆ, ਲੇਡੀਜ਼ ਦਾ ਡੰਡੇ ਮਾਰੇ, ਲਾਠੀ ਚਾਰਜ ਕਰਿਆ, ਬਹੁਤ ਬੱਚਿਆਂ ਦੇ ਵੀ ਮਾਰੇ ਇਹਨਾਂ ਨੇ, ਬਹੁਤ ਬੁਰਾ ਹਾਲ। ਸਾਨੂੰ ਅੰਦਰ ਨਹੀਂ ਆਉਣ ਦਿੱਤਾ ਜੀ, ਬਹੁਤ ਸਾਡੇ ਨਾਲ ਧੱਕਾ ਹੋਇਆ। ਸਾਡੀ ਇਹੀ ਮੰਗ ਆ ਵੀ ਪੂਰੀ ਇਹਨਾਂ ਤੇ ਕਾਰਵਾਈ ਹੋਵੇ ਜੀ ਜਿਹੜੀ ਬਣਦੀ ਆ, ਤੇ ਸਾਨੂੰ ਇਹ ਜਗ੍ਹਾ ਸਾਨੂੰ ਮਿਲਣੀ ਚਾਹੀਦੀ ਹੈ ਜੀ, ਸਾਡਾ ਇਹ ਭਵਨ ਬਣਨਾ ਚਾਹੀਦਾ। ਇਹ ਬਾਣੀਆਂ ਨੇ ਬਹੁਤ ਕਬਜ਼ੇ ਕਰ ਰੱਖੇ ਆ, ਆਹ ਸਤ ਭਵਨ ਹਾਲ, ਆਹ ਸਿਟੀਜ਼ਨ ਕਲੱਬ, ਹੋਰ ਵੀ ਕਈ ਇਹਨਾਂ ਨੇ ਕਰ ਰੱਖਿਆ ਜੀ। ਸਾਡੀ ਇਹੀ ਮੰਗ ਆ, ਸਾਨੂੰ ਸਾਡਾ ਇਹ ਭਵਨ ਮਿਲਣਾ ਚਾਹੀਦਾ। ਅੱਗੇ ਵਾਸਤੇ ਕੋਈ ਵੀ ਇੱਥੇ ਛੇੜਛਾੜ ਨਾ ਹੋਵੇ, ਸਾਡੇ ਸਮਾਜ ਨਾਲ ਕਦੇ ਕੋਈ ਗਰੀਬ ਬੰਦੇ ਨਾਲ ਧੱਕਾ ਨਾ ਹੋਵੇ।
ਅਸੀਂ ਬਖਸ਼ਾਂਗੇ ਨਹੀਂ।
ਅਸੀਂ ਬਖਸ਼ਾਂਗੇ ਨਹੀਂ। ਸਾਡੀ ਬਸ ਇਹੀ ਬੇਨਤੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਹ ਭਵਨ ਮਿਲਣਾ ਚਾਹੀਦਾ, ਸਾਡੀ ਮੂਰਤੀ ਇੱਥੇ ਹੀ ਰਹਿਣੀ ਚਾਹੀਦੀ ਆ।
ਇਹ ਸੀਗੇ ਆਪਣੇ ਨਾਲ ਰਾਜਵੀਰ ਐਡਵੋਕੇਟ ਵਾਲਮੀਕ ਸਮਾਜ ਤੋਂ। ਉਹਨਾਂ ਨੇ ਜੋ ਵੀ ਵਾਲਮੀਕ ਜੀ ਦੀ ਮੂਰਤੀ ਨਾਲ ਬੇਅਦਬੀ ਹੋਈ ਹੈ, ਉਹਦੇ ਬਾਰੇ ਵਿਸਤਾਰਪੂਰਵਕ ਦੱਸਿਆ। ਹੁਣ ਗੱਲ ਕਰਦੇ ਆ ਪਬਲਿਕ ਦੇ ਨਾਲ, ਜੋ ਕਿ ਪਬਲਿਕ ਇੱਥੇ ਬਹੁਤ ਜ਼ਿਆਦਾ ਇਕੱਤਰਿਤ ਹੋਈ ਹੋਈ ਹੈ। ਪਬਲਿਕ ਨਾਲ ਗੱਲਬਾਤ ਕਰਦੇ ਆ ਵੀ ਕੀ ਕਾਰਨ ਹੋਇਆ ਮੇਨ ਔਰ ਕਿੰਨਾ ਕੁ ਨੁਕਸਾਨ ਹੋਇਆ ਹੈ ਇਸ ਪਵਿੱਤਰ ਮੰਦਿਰ ਦਾ। ਕੀ ਨਾਮ ਜੀ ਤੁਹਾਡਾ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਜੀ, ਸਾਨੂੰ ਇਹ ਦੱਸੋ ਵੀ ਕੀ ਨੁਕਸਾਨ ਹੋਇਆ ਇੱਥੇ ਔਰ ਕਿਹਨੇ ਕੀਤਾ ਇਹ?
ਇਹ ਜੀ ਕਰਨੈਲ ਪ੍ਰਧਾਨ, ਈਓ ਤੇ ਆਪਣਾ ਐਸਡੀਐਮ, ਇਹ ਸਾਰੇ ਮਿਲੇ ਹੋਏ ਸੀਗੇ। ਇਹ ਜਿੰਨੇ ਜਾਈ ਨੇ ਵਿੱਚ ਸਾਰੇ ਇਹਨਾਂ ਦੇ ਇੱਕ ਮਿਲੀ ਭੁਗਤ ਸੀ। ਬਾਹਰ ਪੁਲਿਸ ਲਾ ਕੇ ਅੰਦਰ ਇਹ ਛੇੜਖਾਨੀ ਕਰੀ ਗਏ ਨੇ। ਇਹਨਾਂ ਨੇ ਬੇਅਦਬੀ ਕੀਤੀ ਆ ਗੁਰੂ ਦੀ। ਅਸੀਂ ਤਾਂ ਕਹਿੰਦੇ ਹਾਂ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ ਗਾ, ਇਹਨਾਂ ਦੇ ਬਣਦੀ ਕਾਰਵਾਈ ਬਣੇ ਕਰ ਇੱਕ ਕੀਤੀ ਜਾਵੇ ਤੇ ਇਹ ਗਾਹਾਂ ਵਾਸਤੇ ਕਿਸੇ ਕਿਤੇ ਹੋਰ ਜਾ ਕੇ ਇਹ ਬੇਅਦਬੀ ਨਾ ਕਰਨ। ਸਾਡੇ ਜਿਹੜਾ ਜੜ ਜਿਹੜਾ ਹੈਗਾ, ਇਹ ਕਰਨੈਲ ਪ੍ਰਧਾਨ ਆ, ਹਰੀ ਮੰਡੀ ਦੀ ਜੜ ਇਹ ਖਰਾਬ ਕਰਦਾ, ਵਿੱਚੇ ਖਾਨੇ ਵਾਲਾ ਗਾ, ਇਹ ਲਿਪਟੀ ਆ। ਮਗਰੋਂ ਵਾਹ ਵਾਹ ਖੱਟਣ ਦਾ ਮਾਰਿਆ ਸੁੱਕੀ, ਮਗਰੋਂ ਆ ਕੇ ਇੱਥੇ ਮੂਰਤੀ ਕਹਿੰਦਾ ਮੈਂ ਧਰੂੰਗਾ। ਪਹਿਲਾਂ ਸਾਡੀਆਂ ਅਰਜ਼ੀਆਂ ਨਹੀਂ ਫੜੀਆਂ ਇਹ ਬੰਦੇ ਨੇ। ਇਹ ਸਾਰੇ ਦੋਨੇ ਇਹ ਵਿੱਚੇ ਭਗਵੰਤ ਮਾਨ ਦੀ ਪਾਰਟੀ ਵਿੱਚ ਸਾਰੇ ਰਲੇ ਹੋਏ ਨੇ। ਗਰੀਬ ਦੇ ਵਾਸਤੇ ਜਿਹਦਾ ਗਰੀਬ ਦੋ ਮੰਜਿਆਂ ਦੀ ਥਾਂ ਇਹਨਾਂ ਨੇ ਲੈ ਲਿਆ ਤਾਂ ਠੀਕ ਆ, ਤਾਂ ਬੜੇ ਬੜੇ ਨੌਰੇ, ਬੜੀਆਂ ਬੜੀਆਂ ਬੱਬੜੀਆਂ, 1 ਨੰਬਰ ਵਾਰਡ ਤੋਂ ਲੈ ਕੇ 17 ਨੰਬਰ ਵਾਰਡ ਤੱਕ ਸਭ ਕਬਜ਼ੇ ਆ। ਅਸੀਂ ਦਿਖਾਉਣੇ ਆ, ਆਰਟੀਆਈ ਪਾਈ ਆ ਵੀ ਕਿੰਨੇ ਕਬਜ਼ੇ ਕਮੇਟੀ ਨੇ ਜਾਇਜ਼ ਕਰਾਏ ਆ, ਕਿੰਨੇ ਨਜਾਇਜ਼ ਕਰਾਏ ਨੇ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ ਇਸ ਮੰਦਿਰ ਦੇ ਬਾਰੇ?
ਅਸੀਂ ਇਹ ਕਹਿੰਦੇ ਵੀ ਸਾਡਾ ਮੰਦਿਰ ਇੱਥੇ ਹੀ ਰਹਿ ਜੇ ਜੀ ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਹਾਕਮ ਜੀ।
ਹਾਕਮ ਜੀ, ਇੱਥੇ ਕੀ ਕਾਰਨ ਹੋਇਆ ਜਿਹੜਾ ਤੁਸੀਂ ਅੱਜ ਇਕੱਤਰਿਤ ਹੋਏ ਹੋ?
ਇਹਦੇ ਜੀ ਆਪ ਵੀ ਦੇਖ ਲਓ ਜੀ, ਹੁਣ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਜੇ ਆਪਣੇ ਪ੍ਰਧਾਨ ਤੇ ਕਰਨੈਲ ਦੇ ਤੇ ਜੀ।
ਕਿਉਂ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ? ਕੀ ਕੀਤਾ ਇਹਨਾਂ ਨੇ?
ਮੂਰਤੀ ਦੀ ਛੇੜਖਾਨੀ ਕਰੀ ਹੈ ਜੀ, ਬੇਅਦਬੀ ਹੋਈ ਹੈ ਜੀ। ਗੰਦੇ ਰੇਹੜੀ ਤੇ ਚੱਕ ਕੇ ਸਿੱਟੇ ਜਾਂਦੇ ਸੀਗੇ ਜੀ, ਮੂਹਰੇ ਆਪ ਹੋ ਗਏ ਜੀ, ਸਾਰੇ ਇਕੱਠੇ ਹੋ ਕੇ ਭੈਣ ਭਾਈ ਜੀ ਤੇ ਘੇਰਿਆ ਗਏ ਜੀ।
ਹਾਂਜੀ।
ਬਾਲੂ।
ਕੀ ਨਾਂ ਹੈ ਜੀ ਤੁਹਾਡਾ?
ਜਾਂ ਦੀ।
ਕੀ ਨਾਂ ਹੈ ਜੀ ਤੁਹਾਡਾ?
ਮੰਗ ਰਹਾ ਜੀ।
ਮੰਗਰਾਮ ਜੀ, ਦੱਸੋ ਸਾਨੂੰ ਇਹ ਜਿਹੜੀ ਬੇਅਦਬੀ ਹੋਈ ਆ, ਕਿਹਨੇ ਕੀਤੀ ਔਰ ਕੀ ਕਾਰਨ ਹੈ?
ਹਾਂ ਸਰ, ਸਾਨੂੰ ਸਾਡੇ ਜਵਾਕਾਂ ਨੂੰ ਪਤਾ ਲੱਗਿਆ ਜੀ ਵੀ ਮੂਰਤੀ ਚੱਕੀ ਜਾ ਰਹੀ ਇੱਥੇ, ਤੇ ਆਇਆ ਇਹ ਸਾਹਿਬ ਦਾ ਨਾਮ ਆਇਆ। ਇਹ ਸਾਹਿਬ ਨੇ ਮੂਰਤੀ ਪਟਾ ਕੇ ਸਬਲ ਨਾਲ ਮੂਰਤੀ ਚਕਾ ਦਿੱਤੀ, ਕੰਧ ਭੰਨ ਕੇ ਮੂਰਤੀ ਲੈ ਗਏ। ਅਸੀਂ ਇਹਨੂੰ ਚੋਰੀ ਸਮਝਦੇ ਹਾਂ। ਇਹ ਮਤਲਬ ਇਹ ਸਾਡੀ ਮੂਰਤੀ ਚੋਰੀ ਕੀਤੀ ਸੀ ਸਾਡੇ ਗੁਰੂ ਦੀ। ਅਸੀਂ ਸੰਘਰਸ਼ ਕੀਤਾ, ਮੂਰਤੀ ਵਾਪਸ ਬੁਲਾ ਲਈ ਜੀ।
ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਸਾਡੀ ਮੂਰਤੀ ਇੱਥੇ ਹੀ ਪੱਕੀ ਰਵੇ, ਸਾਡਾ ਵਾਲਮੀਕ ਭਵਨ ਪੱਕਾ ਬਣਨਾ ਚਾਹੀਦਾ ਇੱਥੇ। ਅੱਗੇ ਬੋਲ ਨਹੀਂ ਸਕਦੇ ਜੀ ਅਸੀਂ।